5 ਜਨਵਰੀ, ਪੰਜਾਬ ਦੀ ਹਰ ਵੱਡੀ ਖਬਰ ਸੱਚ ਅਤੇ ਸਪਸ਼ਟਤਾ ਨਾਲ। ਆਓ ਸ਼ੁਰੂ ਕਰੀਏ ਅੱਜ ਦੀਆਂ ਖਬਰਾਂ। ਅੱਜ ਦੀ ਗੱਲਬਾਤ 'ਚ ਅਸੀਂ ਪੰਜਾਬ ਦੀ ਸੱਤਾ ਦੇ ਵੱਖ-ਵੱਖ ਕੇਂਦਰਾਂ ਤੇ ਨਜ਼ਰ ਮਾਰਾਂਗੇ, ਧਾਰਮਿਕ, ਸਿਆਸੀ, ਪ੍ਰਸ਼ਾਸਨਿਕ, ਅਤੇ ਦੇਖਾਂਗੇ ਕਿ ਹੋ ਕੀ ਰਿਹਾ ਹੈ।
ਤੇ ਅੱਜ ਦਾ ਸਭ ਤੋਂ ਵੱਡੀ ਖਬਰ, ਮਤਲਬ ਸਭ ਤੋਂ ਵੱਡਾ ਟਕਰਾਅ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜਾਬ ਸਰਕਾਰ ਵਿਚਾਲੇ ਸਾਹਮਣੇ ਆਇਆ ਹੈ।
ਬਿਲਕੁਲ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਤਲਬ ਕਰ ਲਿਆ ਗਿਆ। ਇਹ ਖਬਰ ਆਪਣੇ ਆਪ 'ਚ ਹੀ ਬਹੁਤ ਬਹੁਤ ਵੱਡੀ ਹੈ।
ਹਾਂਜੀ, ਤੇ ਇਹ ਸਿਰਫ ਇੱਕ ਤਲਬੀ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਸਮਝਣਾ ਪਵੇਗਾ ਕਿ ਇਹ ਹੋਇਆ ਕਿਉਂ। ਜਿਹੜੀ ਚਿੱਠੀ ਜਾਰੀ ਹੋਈ ਹੈ ਨਾ, ਉਹ ਇੱਕ ਤਰ੍ਹਾਂ ਨਾਲ ਪੂਰੀ ਚਾਰਜ ਸ਼ੀਟ ਹੈ।
ਅੱਛਾ, ਮਤਲਬ ਸਿਰਫ ਦੋਸ਼ ਹੀ ਨਹੀਂ, ਪੂਰੇ ਵੇਰਵੇ ਨੇ।
ਬਿਲਕੁਲ। ਚਿੱਠੀ 'ਚ ਸਾਫ਼-ਸਾਫ਼ ਲਿਖਿਆ ਹੈ ਕਿ ਮੁੱਖ ਮੰਤਰੀ ਪੰਥਕ ਮਾਮਲਿਆਂ ਤੇ ਜਦੋਂ ਬੋਲਦੇ ਨੇ ਤਾਂ ਲਗਾਤਾਰ ਸਿੱਖ ਵਿਰੋਧੀ ਮਾਨਸਿਕਤਾ ਝਲਕਦੀ ਹੈ। ਮਤਲਬ ਗੱਲ ਇੱਕ ਅੱਧੇ ਬਿਆਨ ਦੀ ਨਹੀਂ, ਇੱਕ ਪੈਟਰਨ ਦੀ ਹੋ ਰਹੀ ਹੈ।
ਤੇ ਉਹ ਪੈਟਰਨ ਕੀ ਹੈ? ਖਾਸ ਤੌਰ ਤੇ ਕਿਹੜੀਆਂ ਗੱਲਾਂ ਦਾ ਜ਼ਿਕਰ ਹੈ?
ਦੇਖੋ, ਚਿੱਠੀ 'ਚ ਸਿੱਖ ਰਹਿਤ ਮਰਿਆਦਾ, ਦਸਵੰਧ ਦਾ ਸਿਧਾਂਤ, ਗੁਰੂ ਕੀ ਗੋਲਕ, ਇਹਨਾਂ ਸਭ ਤੇ ਕੀਤੀਆਂ ਟਿੱਪਣੀਆਂ ਦਾ ਜ਼ਿਕਰ ਹੈ ਤੇ ਇਸ ਤੋਂ ਵੀ ਵੱਧ ਕੁਝ ਇਤਰਾਜ਼ਯੋਗ ਵੀਡੀਓਜ਼ ਦਾ ਹਵਾਲਾ ਵੀ ਦਿੱਤਾ ਗਿਆ।
ਓਹੋ।
ਹਾਂ, ਜਿਨ੍ਹਾਂ ਵਿੱਚ ਗੁਰੂ ਸਾਹਿਬਾਨ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਨਾਲ ਕੁਝ ਮਤਲਬ ਇਤਰਾਜ਼ਯੋਗ ਗਤੀਵਿਧੀ ਕਰਨ ਦੇ ਦੋਸ਼ ਨੇ। ਇਹ ਮਾਮਲੇ ਨੂੰ ਬਹੁਤ ਗੰਭੀਰ ਬਣਾ ਦਿੰਦਾ ਹੈ।
ਬਿਲਕੁਲ। ਇੱਕ ਹੋਰ ਗੱਲ ਜਿਹੜੀ ਸਾਹਮਣੇ ਆ ਰਹੀ ਹੈ, ਉਹ ਪੇਸ਼ੀ ਦੀ ਥਾਂ ਨੂੰ ਲੈ ਕੇ ਹੈ। ਉਹਨਾਂ ਨੂੰ 15 ਜਨਵਰੀ ਨੂੰ ਬੁਲਾਇਆ ਤਾਂ ਹੈ।
ਹਾਂ, ਪਰ ਇਹਦੇ 'ਚ ਇੱਕ ਬਹੁਤ ਸੂਖਮ ਜਿਹਾ ਨੁਕਤਾ ਹੈ। ਉਹਨਾਂ ਨੂੰ ਤਖਤ ਦੀ ਫਸੀਲ ਸਾਹਮਣੇ ਨਹੀਂ, ਸਗੋਂ ਸਕੱਤਰੀਅਤ 'ਚ, ਮਤਲਬ ਦਫ਼ਤਰ ਵਿੱਚ ਸਪਸ਼ਟੀਕਰਨ ਲਈ ਬੁਲਾਇਆ। ਤੇ ਇਹ ਇੱਕ ਬਹੁਤ ਸੋਚਿਆ ਸਮਝਿਆ ਕਦਮ ਹੈ।
ਇਸ ਫਰਕ ਦੇ ਕੀ ਮਾਇਨੇ ਹੋਏ? ਆਮ ਬੰਦੇ ਲਈ ਤਾਂ ਸ਼ਾਇਦ ਇੱਕੋ ਜਿਹੀ ਗੱਲ ਹੋਵੇ।
ਨਹੀਂ ਨਹੀਂ, ਇਸ ਦੇ ਬਹੁਤ ਡੂੰਘੇ ਅਰਥ ਨੇ। ਦੇਖੋ, ਤਖਤ ਦੀ ਫਸੀਲ ਸਾਹਮਣੇ ਪੇਸ਼ੀ ਹੁੰਦੀ ਹੈ ਧਾਰਮਿਕ ਕਟਹਿਰੇ 'ਚ, ਜਦੋਂ ਕਿਸੇ ਸਿੱਖ ਤੇ ਕੋਈ ਧਾਰਮਿਕ ਗਲਤੀ ਦਾ ਦੋਸ਼ ਹੋਵੇ।
ਅੱਛਾ, ਜਿੱਥੇ ਤਨਖਾਹਾਂ ਲੱਗਦੀਆਂ। ਬਿਲਕੁਲ। ਪਰ ਸਕੱਤਰੇਤ ਵਿੱਚ ਬੁਲਾਉਣ ਦਾ ਮਤਲਬ ਹੈ ਕਿ ਜਥੇਦਾਰ ਸਾਹਿਬ ਉਹਨਾਂ ਨੂੰ ਇੱਕ ਸੂਬੇ ਦੇ ਮੁਖੀ ਵਜੋਂ, ਇੱਕ ਮੁੱਖ ਮੰਤਰੀ ਵਜੋਂ ਸੱਦ ਰਹੇ ਨੇ।
ਤਾਂ ਜੋ ਉਹ ਆਪਣੇ ਅਹੁਦੇ ਤੇ ਰਹਿੰਦਿਆਂ ਦਿੱਤੇ ਬਿਆਨਾਂ ਤੇ ਸਪਸ਼ਟੀਕਰਨ ਦੇਣ।
ਸਹੀ ਗੱਲ। ਇਹ ਇੱਕ ਤਰ੍ਹਾਂ ਨਾਲ ਭਗਵੰਤ ਮਾਨ ਇੱਕ ਸਿੱਖ ਅਤੇ ਭਗਵੰਤ ਮਾਨ ਮੁੱਖ ਮੰਤਰੀ ਵਿਚਕਾਰ ਇੱਕ ਲਕੀਰ ਖਿੱਚਣ ਵਾਲੀ ਗੱਲ ਹੈ।
ਇਹ ਸਿੱਧਾ ਸਿੱਧਾ ਸਟੇਟ ਅਤੇ ਧਾਰਮਿਕ ਸੰਸਥਾ ਦੇ ਰਿਸ਼ਤਿਆਂ ਦਾ ਸਵਾਲ ਬਣ ਗਿਆ ਹੈ।
ਵਾਹ, ਇਹ ਤਾਂ ਬਹੁਤ ਦਿਲਚਸਪ ਵਿਸ਼ਲੇਸ਼ਣ ਹੈ। ਪਰ ਜਥੇਦਾਰ ਸਾਹਿਬ ਇੱਥੇ ਹੀ ਨਹੀਂ ਰੁਕੇ। ਉਹਨਾਂ ਨੇ ਬੇਅਦਬੀ ਦੇ ਮਾਮਲਿਆਂ ਤੇ ਵੀ ਸਿੱਧੇ ਸਵਾਲ ਕੀਤੇ।
ਹਾਂਜੀ, ਬਿਲਕੁਲ। ਉਹਨਾਂ ਨੇ ਯਾਦ ਕਰਾਇਆ ਕਿ 24 ਘੰਟਿਆਂ 'ਚ ਇਨਸਾਫ ਦੇਣ ਦਾ ਵਾਅਦਾ ਕਿੱਥੇ ਗਿਆ ਤੇ ਜਾਂਚ ਰਾਮ ਰਹੀਮ ਤੇ ਹਨੀਪ੍ਰੀਤ ਤੱਕ ਪਹੁੰਚ ਕੇ ਅਚਾਨਕ ਰੁਕ ਕਿਉਂ ਗਈ।
ਇਹ ਸਵਾਲ ਤਾਂ ਹਰ ਪੰਜਾਬੀ ਦੇ ਮਨ 'ਚ ਹੈ।
ਸਹੀ ਗੱਲ ਹੈ। ਖੈਰ, ਇਸ ਤਲਬੀ ਤੇ ਮੁੱਖ ਮੰਤਰੀ ਦਾ ਜਵਾਬ ਵੀ ਬੜੀ ਤੇਜ਼ੀ ਨਾਲ ਆਇਆ। ਸੋਸ਼ਲ ਮੀਡੀਆ ਤੇ ਉਹਨਾਂ ਲਿਖਿਆ, "ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਇਆ ਹੁਕਮ ਸਿਰ ਮੱਥੇ।"
ਤੇ ਨਾਲ ਇਹ ਵੀ ਕਿਹਾ ਕਿ ਉਹ ਨਿਮਾਣੇ ਸਿੱਖ ਵਜੋਂ ਜਾਣਗੇ, ਨੰਗੇ ਪੈਰ ਚੱਲ ਕੇ ਜਾਣਗੇ। ਦੇਖੋ, ਇਸ ਸਿਆਸੀ ਤੇ ਧਾਰਮਿਕ ਸੂਝ-ਬੂਝ ਦੀ ਇੱਕ ਵਧੀਆ ਮਿਸਾਲ ਹੈ।
ਮਤਲਬ ਇੱਕੋ ਬਿਆਨ ਨਾਲ ਸਾਰਾ ਤਣਾਅ ਘੱਟ ਕਰਨ ਦੀ ਕੋਸ਼ਿਸ਼।
ਬਿਲਕੁਲ। ਮੁੱਖ ਮੰਤਰੀ ਨਹੀਂ, ਨਿਮਾਣੇ ਸਿੱਖ ਵਜੋਂ ਜਾਣ ਦੀ ਗੱਲ ਕਹਿ ਕੇ ਉਹਨਾਂ ਨੇ ਅਕਾਲ ਤਖਤ ਦੀ ਸਰਵੋੱਚਤਾ ਨੂੰ ਮੰਨ ਲਿਆ, ਸਿੱਧੇ ਟਕਰਾਅ ਤੋਂ ਬਚ ਗਏ। ਨਾਲੇ 15 ਜਨਵਰੀ ਨੂੰ ਰਾਸ਼ਟਰਪਤੀ ਦੇ ਦੌਰੇ ਦੀ ਗੱਲ ਕਰਕੇ ਇੱਕ ਪ੍ਰਸ਼ਾਸਨਿਕ ਮਜਬੂਰੀ ਵੀ ਦੱਸ ਦਿੱਤੀ, ਪਰ ਇਹ ਵੀ ਕਿਹਾ ਕਿ ਹੁਕਮ ਸਭ ਤੋਂ ਉੱਪਰ ਹੈ।
ਪਰ ਕੀ ਇਹ ਸਿਰਫ ਇੱਕ ਸਿਆਸੀ ਬਿਆਨਬਾਜ਼ੀ ਨਹੀਂ? ਕੀ ਇਸ ਨਾਲ ਅਸਲ ਮੁੱਦੇ ਪਿੱਛੇ ਰਹਿ ਜਾਣਗੇ, ਜਿਵੇਂ ਬੇਅਦਬੀ ਤੇ ਇਨਸਾਫ?
ਇਹ ਬਹੁਤ ਵਾਜਿਬ ਸਵਾਲ ਹੈ। ਯਕੀਨਨ ਸਿਆਸੀ ਕਦਮ ਤਾਂ ਹੈਗਾ ਹੀ ਹੈ, ਪਰ ਜੇ ਉਹ ਆਕੜ ਦਿਖਾਉਂਦੇ ਤਾਂ ਮਾਮਲਾ ਹੋਰ ਵਿਗੜ ਸਕਦਾ ਸੀਗਾ। ਅਸਲ ਪ੍ਰੀਖਿਆ ਤਾਂ 15 ਜਨਵਰੀ ਨੂੰ ਹੋਣੀ ਹੈ, ਜਦੋਂ ਉਹ ਪੇਸ਼ ਹੋਣਗੇ। ਦੇਖਣਾ ਹੈ ਕਿ ਉਹ ਠੋਸ ਜਵਾਬ ਦਿੰਦੇ ਨੇ ਜਾਂ ਸਿਰਫ ਨਿਮਰਤਾ ਦਿਖਾ ਕੇ ਗੱਲ ਖਤਮ ਕਰਦੇ ਨੇ।
ਤੇ ਇਹ ਸਿਲਸਿਲਾ ਸਿਰਫ ਮੁੱਖ ਮੰਤਰੀ ਤੱਕ ਹੀ ਨਹੀਂ ਰੁਕਿਆ। ਮਾਨ ਸਰਕਾਰ ਦੇ ਇੱਕ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਤੇ ਇੱਕ ਸਾਬਕਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਵੀ ਪੇਸ਼ ਹੋਏ।
ਹਾਂ, ਇੰਜ ਲੱਗ ਰਿਹਾ ਹੈ ਜਿਵੇਂ ਅਕਾਲ ਤਖਤ ਇੱਕ ਇੱਕ ਕਰਕੇ ਸਭ ਦੀ ਜਵਾਬਦੇਹੀ ਤੈਅ ਕਰ ਰਿਹਾ ਹੈ। ਮੰਤਰੀ ਸੌਂਦ ਦਾ ਮਾਮਲਾ ਭਾਈ ਜੈਤਾ ਜੀ ਮਿਊਜ਼ੀਅਮ ਦੀਆਂ ਤਸਵੀਰਾਂ ਦਾ ਸੀ। ਉਹਨਾਂ ਨੂੰ ਹਦਾਇਤ ਦਿੱਤੀ ਗਈ ਕਿ ਆਪਣੇ ਵਿਭਾਗ 'ਚ ਇੱਕ ਸਿੱਖ ਸਿਧਾਂਤਾਂ ਦਾ ਜਾਣਕਾਰ ਅਧਿਕਾਰੀ ਰੱਖੋ।
ਮਤਲਬ ਸਿਰਫ ਝਾੜ-ਝੰਮ ਨਹੀਂ, ਇੱਕ ਠੋਸ ਸੁਝਾਅ।
ਬਿਲਕੁਲ। ਤੇ ਡਾਕਟਰ ਨਿੱਜਰ, ਜੋ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਵੀ ਨੇ, ਉਹਨਾਂ ਨੂੰ ਦੀਵਾਨ ਦੇ ਮੈਂਬਰਾਂ ਬਾਰੇ ਪੁੱਛਿਆ ਗਿਆ ਕਿ ਕਿੰਨੇ ਅੰਮ੍ਰਿਤਧਾਰੀ ਨੇ। ਮਤਲਬ ਅਕਾਲ ਤਖਤ ਹੁਣ ਸਰਕਾਰ ਦੇ ਨਾਲ-ਨਾਲ ਪੰਥਕ ਸੰਸਥਾਵਾਂ ਦੇ ਅੰਦਰ ਵੀ ਝਾਤ ਮਾਰ ਰਿਹਾ।
ਤਾਂ ਇੱਕ ਪਾਸੇ ਧਾਰਮਿਕ ਸੱਤਾ ਆਪਣੀ ਜਗ੍ਹਾ ਮਜ਼ਬੂਤ ਕਰ ਰਹੀ ਹੈ ਤੇ ਦੂਜੇ ਪਾਸੇ ਚੰਡੀਗੜ੍ਹ ਦੇ ਸਿਆਸੀ ਅਖਾੜੇ 'ਚ ਤਾਂ ਸਾਰੀਆਂ ਹੱਦਾਂ ਟੁੱਟਦੀਆਂ ਦਿਸ ਰਹੀਆਂ ਨੇ।
ਹਾਂ, ਹੁਣ ਆਉਣੇ ਆ ਚੰਡੀਗੜ੍ਹ ਮੇਅਰ ਚੋਣ ਤੇ। ਤਰੀਕ ਆ ਗਈ ਹੈ 29 ਜਨਵਰੀ। ਪਰ ਇੱਥੇ ਤਾਂ ਮਤਲਬ ਸਮੀਕਰਨ ਹੀ ਇੰਨੇ ਉਲਝ ਗਏ ਨੇ।
ਆਪ ਦੀਆਂ ਦੋ ਕੌਂਸਲਰਾਂ ਭਾਜਪਾ 'ਚ ਚਲੀਆਂ ਗਈਆਂ ਤੇ ਸਾਰਾ ਖੇਡ ਹੀ ਬਦਲ ਗਿਆ।
ਬਿਲਕੁਲ, ਕਿਸੇ ਕੋਲ ਵੀ ਹੁਣ ਸਪਸ਼ਟ ਬਹੁਮਤ ਨਹੀਂ ਰਿਹਾ। ਆਪ ਤੇ ਕਾਂਗਰਸ ਦਾ ਗੱਠਜੋੜ ਵੀ ਟੁੱਟ ਚੁੱਕਿਆ। ਤਾਂ ਸਭ ਤੋਂ ਵੱਡਾ ਸਵਾਲ ਇਹੋ ਹੈ ਕਿ ਕੀ ਮੇਅਰ ਦੀ ਕੁਰਸੀ ਲਈ ਇਹ ਦੋਵੇਂ ਦੁਬਾਰਾ ਇਕੱਠੇ ਹੋਣਗੇ?
ਤੇ ਜੇ ਨਹੀਂ ਹੁੰਦੇ ਤਾਂ ਫਾਇਦਾ ਸਿੱਧਾ ਭਾਜਪਾ ਨੂੰ ਹੋਵੇਗਾ।
ਇਹੀ ਤਾਂ ਗੱਲ ਹੈ। ਇਹ ਚੋਣ ਸਿਰਫ ਚੰਡੀਗੜ੍ਹ ਦੀ ਨਹੀਂ, ਇਹ ਇੰਡੀਆ ਗੱਠਜੋੜ ਦੇ ਭਵਿੱਖ ਦਾ ਵੀ ਇੱਕ ਟੈਸਟ ਹੈ। ਜੇ ਇੱਕ ਸ਼ਹਿਰ ਦੇ ਮੇਅਰ ਲਈ ਇਕੱਠੇ ਨਹੀਂ ਹੋ ਸਕਦੇ ਤਾਂ ਦੇਸ਼ ਦੇ ਪੱਧਰ ਤੇ ਕੀ ਹੋਵੇਗਾ? ਸਵਾਲ ਤਾਂ ਉੱਠਣਗੇ ਹੀ।
ਤੇ ਪਿਛਲੀ ਵਾਰ ਜਿਹੜਾ ਬੈਲਟ ਪੇਪਰਾਂ ਦਾ ਵਿਵਾਦ ਹੋਇਆ ਸੀ, ਉਸ ਤੋਂ ਬਚਣ ਲਈ ਇਸ ਵਾਰ ਕੋਈ ਨਵਾਂ ਤਰੀਕਾ ਅਪਣਾਇਆ ਜਾ ਸਕਦਾ ਹੈ?
ਹਾਂ, ਚਰਚਾ ਤੇ ਇਹੀ ਚੱਲ ਰਹੀ ਹੈ ਕਿ ਸ਼ਾਇਦ ਹੱਥ ਖੜੇ ਕਰਵਾ ਕੇ VOTING ਹੋਵੇ। ਇਸ ਨਾਲ ਪਾਰਦਰਸ਼ਿਤਾ ਤਾਂ ਆਵੇਗੀ, ਪਰ
ਪਰ ਫਿਰ ਕ੍ਰਾਸ VOTING ਦਾ ਡਰ ਵੀ ਵੱਧ ਜਾਵੇਗਾ।
ਬਿਲਕੁਲ। ਪਾਰਟੀਆਂ ਲਈ ਆਪਣੇ ਕਾਉਂਸਲਰਾਂ ਤੇ ਦਬਾਅ ਬਣਾਉਣਾ ਸੌਖਾ ਹੋ ਜਾਵੇਗਾ। ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਕੀ ਫੈਸਲਾ ਲੈਂਦਾ ਹੈ।
ਸੱਤਾ ਦੇ ਇਹਨਾਂ ਰੂਪਾਂ ਦੇ ਵਿਚਕਾਰ ਇੱਕ ਹੋਰ ਮਾਮਲਾ ਵੀ ਹੈ, ਕੰਗਨਾ ਰਣੌਤ ਦਾ।
ਉਹ ਫਿਰ ਬਠਿੰਡਾ ਅਦਾਲਤ 'ਚ ਪੇਸ਼ ਨਹੀਂ ਹੋਏ।
ਹਾਂ, ਪਰ ਇਸ ਵਾਰ ਅਦਾਲਤ ਦਾ ਰਵੱਈਆ ਥੋੜਾ ਸਖਤ ਲੱਗਿਆ। ਵਕੀਲ ਨੇ ਦਲੀਲ ਦਿੱਤੀ ਕਿ ਪਿਛਲੀ ਵਾਰ ਤਾਂ ਸੰਸਦ ਸੈਸ਼ਨ ਚੱਲ ਰਿਹਾ ਸੀ, ਛੋਟ ਮਿਲ ਗਈ, ਪਰ ਇਸ ਵਾਰ ਤਾਂ ਕੋਈ ਕਾਰਨ ਨਹੀਂ ਸੀ।
ਤਾਂ ਅਦਾਲਤ ਨੇ ਛੋਟ ਨਹੀਂ ਦਿੱਤੀ?
ਨਹੀਂ ਦਿੱਤੀ। ਅਗਲੀ ਤਾਰੀਖ 15 ਜਨਵਰੀ ਰੱਖ ਦਿੱਤੀ ਹੈ। ਇਹ ਕੇਸ ਇਸ ਗੱਲ ਦਾ ਪ੍ਰਤੀਕ ਬਣਦਾ ਜਾ ਰਿਹਾ ਹੈ ਕਿ ਕਾਨੂੰਨ ਸਭ ਲਈ ਬਰਾਬਰ ਹੈ ਜਾਂ ਨਹੀਂ, ਚਾਹੇ ਕੋਈ ਕਿੰਨਾ ਵੀ ਵੱਡਾ ਸੈਲੀਬ੍ਰਿਟੀ ਹੋਵੇ।
ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਜੀ। ਹੁਣ ਅਸੀਂ ਉਸ ਸ਼ਕਤੀ ਦੀ ਗੱਲ ਕਰਾਂਗੇ ਜਿਸ ਨੂੰ ਕਾਇਮ ਰੱਖਣਾ ਸਰਕਾਰ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ, ਯਾਨੀ ਕਾਨੂੰਨ ਵਿਵਸਥਾ। ਪਰ ਪੰਜਾਬ ਦੀਆਂ ਹਾਲੀਆ ਘਟਨਾਵਾਂ ਤਾਂ ਕੁਝ ਹੋਰ ਹੀ ਦੱਸ ਰਹੀਆਂ ਨੇ। ਇੱਕ ਸਰਪੰਚ ਦਾ ਵਿਆਹ 'ਚ ਸ਼ਰੇਆਮ ਕਤਲ, ਇਹ ਤਾਂ ਬਹੁਤ ਹੀ ਚਿੰਤਾਜਨਕ ਹੈ।
ਇਹ ਸਿਰਫ ਇੱਕ ਘਟਨਾ ਨਹੀਂ, ਇਹ ਕਾਨੂੰਨ ਦੇ ਡਰ ਦੇ ਖਤਮ ਹੋਣ ਦਾ ਸੰਕੇਤ ਹੈ। ਤੇ ਕਹਾਣੀ ਇੱਥੇ ਹੀ ਨਹੀਂ ਮੁੱਕਦੀ। ਇੱਕ ਗੈਂਗਸਟਰ ਡੌਨੀ ਬੱਲ ਨੇ ਸੋਸ਼ਲ ਮੀਡੀਆ ਤੇ ਇਸ ਦੀ ਜ਼ਿੰਮੇਵਾਰੀ ਲੈ ਲਈ।
ਮਤਲਬ ਹੁਣ ਉਹ ਜੁਰਮ ਕਰਕੇ ਉਸ ਦਾ ਜਸ਼ਨ ਮਨਾ ਰਹੇ ਨੇ?
ਹਾਂ, ਹਾਲਾਂਕਿ ਪੋਸਟ ਦੀ ਪੁਸ਼ਟੀ ਨਹੀਂ ਹੋਈ, ਪਰ ਇਹ ਰੁਝਾਨ ਬਹੁਤ ਖਤਰਨਾਕ ਹੈ। ਉਹ ਜੁਰਮ ਕਰ ਰਹੇ ਨੇ, ਉਸ ਦੀ ਬ੍ਰਾਂਡਿੰਗ ਕਰ ਰਹੇ ਨੇ। ਤੇ ਉਸ ਪੋਸਟ 'ਚ ਲਿਖਿਆ ਸੀ ਕਿ ਸਰਪੰਚ ਨੂੰ ਪਹਿਲਾਂ ਸਮਝਾਇਆ ਗਿਆ ਸੀ। ਮਤਲਬ ਇੱਕ ਤਰ੍ਹਾਂ ਨਾਲ ਉਹ ਆਪਣੀ ਪੈਰਲਲ ਜਸਟਿਸ ਸਿਸਟਮ ਚਲਾ ਰਹੇ ਨੇ।
ਤੇ ਸਰਕਾਰ ਦਾ ਕੀ ਕਹਿਣਾ ਹੈ? ਮੰਤਰੀ ਅਮਨ ਅਰੋੜਾ ਪੀੜਿਤ ਪਰਿਵਾਰ ਨੂੰ ਮਿਲੇ ਸੀ।
ਉਹਨਾਂ ਨੇ ਉਹੀ ਕਲਾਸਿਕ ਸਿਆਸੀ ਬਿਆਨ ਦਿੱਤਾ ਕਿ ਇਸ ਲਈ ਪਿਛਲੀਆਂ ਸਰਕਾਰਾਂ ਜ਼ਿੰਮੇਵਾਰ ਨੇ। ਪਰ ਦੇਖੋ, ਲੋਕ ਤਾਂ ਵਰਤਮਾਨ 'ਚ ਜੀ ਰਹੇ ਨੇ। ਉਹਨਾਂ ਨੂੰ ਮੌਜੂਦਾ ਸਰਕਾਰ ਤੋਂ ਸੁਰੱਖਿਆ ਚਾਹੀਦੀ ਹੈ।
ਤੇ ਇਹ ਕੋਈ ਇਕੱਲੀ ਕਾਰੀ ਘਟਨਾ ਵੀ ਨਹੀਂ ਹੈ।
ਬਿਲਕੁਲ ਨਹੀਂ। ਜਗਰਾਉਂ 'ਚ ਇੱਕ ਕਬੱਡੀ ਖਿਡਾਰੀ ਦਾ ਕਤਲ, ਜੋ ਕਿ ਆਪ ਵਿਧਾਇਕਾ ਦੇ ਰਿਸ਼ਤੇਦਾਰ ਦੱਸੇ ਜਾ ਰਹੇ ਨੇ। ਫਿਰ ਅੰਮ੍ਰਿਤਸਰ 'ਚ ਇੱਕ ਸੁਨਿਆਰੇ ਦੀ ਦੁਕਾਨ ਤੇ ਗੋਲੀਬਾਰੀ। ਇਹ ਸਭ ਮਿਲ ਕੇ ਇੱਕੋ ਤਸਵੀਰ ਬਣਾਉਂਦੇ ਨੇ ਕਿ ਅਪਰਾਧੀਆਂ ਦੇ ਹੌਸਲੇ ਬੁਲੰਦ ਨੇ।
ਇਹ ਸਾਰੇ ਸ਼ੋਰ ਸ਼ਰਾਬੇ ਦੇ ਵਿਚਕਾਰ ਸਰਕਾਰ ਪ੍ਰਸ਼ਾਸਨਿਕ ਪੱਧਰ ਤੇ ਇੱਕ ਚੰਗਾ ਕਦਮ ਚੁੱਕਣ ਦੀ ਕੋਸ਼ਿਸ਼ ਕਰ ਰਹੀ ਹੈ, ਜ਼ਮੀਨੀ ਧੋਖਾਧੜੀ ਨੂੰ ਰੋਕਣ ਲਈ।
ਹਾਂਜੀ, ਇਹ ਇੱਕ ਸਕਾਰਾਤਮਕ ਖਬਰ ਹੈ। ਜ਼ਮੀਨਾਂ ਦੀਆਂ ਰਜਿਸਟਰੀਆਂ ਲਈ ਹੁਣ ਆਧਾਰ ਆਧਾਰਿਤ eKYC ਲਾਜ਼ਮੀ ਕਰਨ ਦੀ ਯੋਜਨਾ ਹੈ।
ਇਹ ਕੰਮ ਕਿਵੇਂ ਕਰੇਗਾ? ਥੋੜਾ ਸੌਖੇ ਸ਼ਬਦਾਂ 'ਚ ਦੱਸੋ।
ਦੇਖੋ, ਜਦੋਂ ਵੀ ਕੋਈ ਜ਼ਮੀਨ ਵਿਕੇਗੀ ਤਾਂ ਖਰੀਦਦਾਰ, ਵੇਚਣ ਵਾਲੇ ਤੇ ਗਵਾਹਾਂ ਦੇ ਆਧਾਰ ਨਾਲ ਜੁੜੇ ਮੋਬਾਈਲ ਨੰਬਰ ਤੇ ਇੱਕ OTP ਆਏਗਾ। ਉਹ OTP ਭਰੇ ਬਿਨਾਂ ਰਜਿਸਟਰੀ ਅੱਗੇ ਨਹੀਂ ਵਧੇਗੀ।
ਵਾਹ, ਇਸ ਨਾਲ ਤਾਂ ਫਰਜ਼ੀ ਬੰਦੇ ਖੜੇ ਕਰਕੇ ਜ਼ਮੀਨ ਵੇਚਣ ਵਰਗੇ ਮਾਮਲੇ ਰੁਕ ਜਾਣਗੇ। ਪਰ ਕੀ ਇਸ ਨੂੰ ਲਾਗੂ ਕਰਨਾ ਸੌਖਾ ਹੋਵੇਗਾ?
ਚੁਣੌਤੀਆਂ ਤਾਂ ਨੇ, ਖਾਸ ਕਰਕੇ ਪਿੰਡਾਂ 'ਚ ਬਜ਼ੁਰਗਾਂ ਲਈ, ਜਿਨ੍ਹਾਂ ਨੂੰ ਸ਼ਾਇਦ ਡਿਜੀਟਲ ਪ੍ਰਕਿਰਿਆ ਨਾ ਸਮਝ ਆਵੇ ਜਾਂ ਜਿਨ੍ਹਾਂ ਦਾ ਫੋਨ ਨੰਬਰ ਕਿਸੇ ਹੋਰ ਦੇ ਨਾਂ ਤੇ ਹੋਵੇ। ਪਰ ਇਹ ਇੱਕ ਪਾਇਲਟ ਪ੍ਰੋਜੈਕਟ ਹੈ। ਉਮੀਦ ਹੈ ਸਰਕਾਰ ਇਹਨਾਂ ਗੱਲਾਂ ਦਾ ਧਿਆਨ ਰੱਖੇਗੀ। ਜੇ ਸਹੀ ਢੰਗ ਨਾਲ ਲਾਗੂ ਹੋ ਗਿਆ ਤਾਂ ਇਹ ਸੱਚਮੁੱਚ ਇੱਕ ਗੇਮ ਚੇਂਜਰ ਹੋ ਸਕਦਾ ਹੈ।
ਇਹਨਾਂ ਸਾਰੇ ਇਨਸਾਨੀ ਮਸਲਿਆਂ ਤੋਂ ਉੱਪਰ ਹੈ ਕੁਦਰਤ, ਤੇ ਪੰਜਾਬ ਇਸ ਵੇਲੇ ਕੜਾਕੇ ਦੀ ਠੰਡ ਦੀ ਲਪੇਟ 'ਚ ਹੈ।
ਹਾਂਜੀ, PAU ਦੇ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਦੇ ਮੁਤਾਬਿਕ ਬੀਤੇ ਦਿਨ ਇਸ ਸੀਜ਼ਨ ਦਾ ਸਭ ਤੋਂ ਠੰਡਾ ਦਿਨ ਸੀਗਾ।
ਦਿਨ ਦਾ ਤਾਪਮਾਨ 13 ਡਿਗਰੀ ਤੇ ਆ ਗਿਆ, ਜੋ ਆਮ ਨਾਲੋਂ 4.5 ਡਿਗਰੀ ਘੱਟ ਹੈ।
ਤੇ ਹੈਰਾਨੀ ਦੀ ਗੱਲ ਇਹ ਹੈ ਕਿ ਰਾਤ ਦਾ ਤਾਪਮਾਨ ਆਮ ਨਾਲੋਂ 2 ਡਿਗਰੀ ਵੱਧ ਸੀ। ਮਤਲਬ ਦਿਨ ਤੇ ਰਾਤ ਦੇ ਤਾਪਮਾਨ 'ਚ ਫਰਕ ਬਹੁਤ ਘਟ ਗਿਆ ਹੈ।
ਬਿਲਕੁਲ, ਇਸੇ ਕਰਕੇ ਸਾਰਾ ਦਿਨ ਹੀ ਠੰਡ ਮਹਿਸੂਸ ਹੁੰਦੀ ਹੈ। ਤੇ ਅੱਗੇ ਵੀ ਕੋਈ ਰਾਹਤ ਦੀ ਉਮੀਦ ਨਹੀਂ, ਮੀਂਹ ਦੀ ਕੋਈ ਸੰਭਾਵਨਾ ਨਹੀਂ, ਮਤਲਬ ਖੁਸ਼ਕ ਠੰਡ ਜਾਰੀ ਰਹੇਗੀ।
ਧੁੰਦ ਤੇ ਸੀਤ ਲਹਿਰ ਦਾ ਕਹਿਰ ਬਣਿਆ ਰਹੇਗਾ।
ਹਾਂਜੀ, ਇਸੇ ਕਰਕੇ ਮੌਸਮ ਵਿਭਾਗ ਨੇ 6, 7 ਤੇ 8 ਜਨਵਰੀ ਲਈ ਸੰਘਣੀ ਧੁੰਦ ਤੇ ਸੀਤ ਲਹਿਰ ਦਾ ਯੈਲੋ ਅਲਰਟ ਵੀ ਜਾਰੀ ਕੀਤਾ ਹੈ। ਇਸ ਦਾ ਮਤਲਬ ਹੈ ਕਿ ਸਾਰਿਆਂ ਨੂੰ, ਖਾਸ ਕਰਕੇ ਸਫ਼ਰ ਕਰਨ ਵਾਲਿਆਂ ਨੂੰ, ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ। ਹੁਣ ਕੁਝ ਖਬਰਾਂ ਦੁਨੀਆ ਦੀਆਂ। ਅੱਜ ਅਸੀਂ ਇੱਕ ਅਜਿਹੀ ਦੁਨੀਆ ਦੀ ਗੱਲ ਕਰਾਂਗੇ ਜੋ ਇੱਕੋ ਸਮੇਂ ਦੋ ਵੱਖ-ਵੱਖ ਦਿਸ਼ਾਵਾਂ ਵੱਲ ਖਿੱਚੀ ਜਾ ਰਹੀ ਹੈ। ਇੱਕ ਪਾਸੇ ਆਰਟੀਫੀਸ਼ੀਅਲ ਇੰਟੈਲੀਜੈਂਸ, ਮਤਲਬ AI ਵਰਗੀ ਤਕਨਾਲੋਜੀ ਤੇ ਵੱਡੇ ਸਰਕਾਰੀ ਨਿਵੇਸ਼ ਆਰਥਿਕ ਵਿਕਾਸ ਦੇ ਨਵੇਂ ਰਿਕਾਰਡ ਬਣਾ ਰਹੇ ਨੇ। ਪਰ ਦੂਸਰੇ ਪਾਸੇ ਵੱਡੀਆਂ ਤਾਕਤਾਂ ਵਿਚਕਾਰ ਵੱਧਦਾ ਤਣਾਅ ਤੇ ਸਿਆਸੀ ਤਾਕਤ ਦੀ ਖੇਡ, ਜਿਸ ਦੀ ਇੱਕ ਹੈਰਾਨ ਕਰਨ ਵਾਲੀ ਉਦਾਹਰਣ ਸਾਨੂੰ ਵੈਨੇਜ਼ੁਏਲਾ ਵਿੱਚ ਦੇਖਣ ਨੂੰ ਮਿਲੀ।
ਹਾਂਜੀ, ਬਹੁਤ ਵੱਡੀ ਘਟਨਾ।
ਉਹ ਉਸੇ ਦੁਨੀਆ ਨੂੰ ਤੋੜਨ ਦਾ ਕੰਮ ਕਰ ਰਹੀ ਹੈ। ਤਾਂ ਸਵਾਲ ਇਹ ਹੈ ਕਿ 2026 ਵਿੱਚ ਕਿਹੜੀ ਤਾਕਤ ਜਿੱਤੇਗੀ? ਆਓ ਇਸ ਖਿੱਚੋਤਾਣ ਨੂੰ ਥੋੜਾ ਡੂੰਘਾਈ ਨਾਲ ਸਮਝੀਏ।
ਬਿਲਕੁਲ ਸਹੀ ਕਿਹਾ। ਇਹ ਇੱਕ ਬਹੁਤ ਹੀ ਦਿਲਚਸਪ ਤੇ ਅਹਿਮ ਮੋੜ ਹੈ। ਜੇਕਰ ਆਪਾਂ ਸ਼ੁਰੂਆਤ ਆਰਥਿਕਤਾ ਤੋਂ ਕਰੀਏ ਤਾਂ ਖੋਜ ਦੱਸਦੀ ਹੈ ਕਿ 2026 ਵਿੱਚ ਗਲੋਬਲ ਆਰਥਿਕਤਾ ਨੂੰ ਦੋ ਵੱਡੇ ਇੰਜਨ ਖਿੱਚ ਰਹੇ ਨੇ।
ਦੋ ਇੰਜਨ?
ਹਾਂਜੀ, ਤੇ ਇਹ ਕੋਈ ਛੋਟੇ-ਮੋਟੇ ਸੁਧਾਰ ਨਹੀਂ, ਸਗੋਂ ਬੁਨਿਆਦੀ ਬਦਲਾਵ ਨੇ।
ਪਹਿਲਾ ਇੰਜਨ ਤਾਂ ਸਪਸ਼ਟ ਤੌਰ ਤੇ AI ਹੀ ਹੋਵੇਗਾ। ਅਸੀਂ ਸਾਲਾਂ ਤੋਂ ਇਸ ਬਾਰੇ ਗੱਲ ਕਰ ਰਹੇ ਹਾਂ, ਪਰ ਹੁਣ ਅਜਿਹਾ ਕੀ ਬਦਲ ਗਿਆ ਹੈ ਕਿ ਇਸ ਨੂੰ ਇੱਕ ਮੁੱਖ ਇੰਜਨ ਕਿਹਾ ਜਾ ਰਿਹਾ ਹੈ?
ਇਹ ਤੇ ਬਹੁਤ ਵਧੀਆ ਸਵਾਲ ਹੈ। ਦੇਖੋ, ਫਰਕ ਹੁਣ ਪ੍ਰਯੋਗ ਅਤੇ ਅਮਲ ਦਾ ਹੈ। ਪਹਿਲਾਂ ਕੰਪਨੀਆਂ AI ਨਾਲ ਸਿਰਫ ਤਜਰਬੇ ਕਰ ਰਹੀਆਂ ਸਨ, ਹੁਣ ਉਹ ਇਸ ਤੇ ਆਪਣਾ ਪੂਰਾ ਕਾਰੋਬਾਰੀ ਢਾਂਚਾ ਖੜ੍ਹਾ ਕਰ ਰਹੀਆਂ ਨੇ।
ਮਤਲਬ ਹੁਣ ਇਹ ਸਿਰਫ ਇੱਕ ਟੂਲ ਨਹੀਂ ਰਿਹਾ।
ਬਿਲਕੁਲ ਨਹੀਂ। ਇਸ ਦਾ ਸਭ ਤੋਂ ਵੱਡਾ ਸਬੂਤ ਸਾਨੂੰ ਅੰਕੜਿਆਂ 'ਚ ਮਿਲਦਾ ਹੈ। ਅਮਰੀਕਾ ਵਿੱਚ ਜਿਹੜੇ ਸੂਚਨਾ ਪ੍ਰੋਸੈਸਿੰਗ ਉਪਕਰਨ ਨੇ, ਜਿਵੇਂ ਡਾਟਾ ਸੈਂਟਰ ਤੇ ਕੰਪਿਊਟਰ ਨਿਰਮਾਣ, ਉਹਨਾਂ ਤੇ ਖਰਚ 2024 ਤੋਂ ਔਸਤਨ 20.2% ਵਧਿਆ ਹੈ।
20%? ਇਹ ਤਾਂ ਬਹੁਤ ਵੱਡਾ ਉਛਾਲ ਹੈ।
ਬਹੁਤ ਵੱਡਾ। ਇਹ ਸਿਰਫ ਇੱਕ ਉਛਾਲ ਨਹੀਂ, ਇਹ ਪੂਰੀ ਸੋਚ ਦਾ ਬਦਲਾਵ ਹੈ। ਇਸ ਨੂੰ ਸਮਝਣ ਲਈ ਇਸ ਦੀ ਤੁਲਨਾ ਕਰੋ 2010 ਤੋਂ 2019 ਦੇ ਦਹਾਕੇ ਨਾਲ, ਜਦੋਂ ਇਹ ਦਰ ਸਿਰਫ 2.3% ਸੀ।
ਸਿਰਫ 2.3%?
ਹਾਂਜੀ। ਤਾਂ ਇਹ 2.3% ਤੋਂ 20% ਤੱਕ ਦਾ ਸਫ਼ਰ ਦੱਸਦਾ ਹੈ ਕਿ ਅਸੀਂ AI ਦੇ, ਮਤਲਬ ਸਾਫਟਵੇਅਰ ਯੁੱਗ ਤੋਂ ਬੁਨਿਆਦੀ ਢਾਂਚੇ ਦੇ ਯੁੱਗ ਵਿੱਚ ਆ ਗਏ ਹਾਂ।
ਅੱਛਾ, ਮਤਲਬ ਕੰਪਨੀਆਂ ਹੁਣ ਸਿਰਫ AI apps ਨਹੀਂ ਖਰੀਦ ਰਹੀਆਂ?
ਨਹੀਂ, ਉਹ AI ਨੂੰ ਚਲਾਉਣ ਲਈ ਪੂਰੇ ਦੇ ਪੂਰੇ ਡੇਟਾ ਸੈਂਟਰ ਬਣਾ ਰਹੀਆਂ ਨੇ। ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਕੀ ਕਹਿੰਦੇ ਨੇ, 19ਵੀਂ ਸਦੀ ਵਿੱਚ ਉਦਯੋਗਿਕ ਕ੍ਰਾਂਤੀ ਲਈ ਰੇਲਵੇ ਲਾਈਨਾਂ ਵਿਛਾਈਆਂ ਗਈਆਂ ਸਨ।
ਸਹੀ ਗੱਲ ਹੈ। ਮਤਲਬ ਹੁਣ ਗੱਲ ਸਿਰਫ ਕੋਡਿੰਗ ਦੀ ਨਹੀਂ, ਸਗੋਂ ਕੰਕਰੀਟ ਤੇ ਸਟੀਲ ਦੀ ਹੋ ਰਹੀ ਹੈ, ਜਿਸ ਤੇ AI ਦਾ ਭਵਿੱਖ ਟਿਕਿਆ ਹੋਇਆ ਹੈ।
ਬਿਲਕੁਲ।
ਤੇ ਦੂਜਾ ਇੰਜਨ ਤੁਸੀਂ ਸਰਕਾਰੀ ਖਰਚਿਆਂ ਨੂੰ ਦੱਸਿਆ ਸੀ। ਅਸੀਂ ਦੇਖ ਰਹੇ ਹਾਂ ਕਿ ਸਰਕਾਰਾਂ ਬੁਨਿਆਦੀ ਢਾਂਚੇ ਤੇ ਰੱਖਿਆ ਤੇ ਅਰਬਾਂ ਖਰਬਾਂ ਡਾਲਰ ਖਰਚ ਰਹੀਆਂ ਨੇ।
ਹਾਂਜੀ।
ਪਰ ਕੀ ਇਹ ਵੱਡੇ ਸਰਕਾਰੀ ਖਰਚੇ ਸਿਰਫ ਇੱਕ ਅਸਥਾਈ ਹੱਲ ਨਹੀਂ ਹਨ?
ਕੀ ਅਸੀਂ ਭਵਿੱਖ ਦੀਆਂ ਪੀੜ੍ਹੀਆਂ ਤੇ ਕਰਜ਼ੇ ਦਾ ਬੋਝ ਪਾ ਕੇ ਅੱਜ ਦੀ ਆਰਥਿਕਤਾ ਨੂੰ ਨਕਲੀ ਤੌਰ ਤੇ ਹੁਲਾਰਾ ਦੇ ਰਹੇ ਹਾਂ?
ਦੇਖੋ, ਇਹ ਇੱਕ ਬਹੁਤ ਵੱਡਾ ਸਵਾਲ ਹੈ ਤੇ ਇਸ ਤੇ ਮਾਹਰਾਂ ਦੀ ਰਾਏ ਵੰਡੀ ਹੋਈ ਹੈ। ਇੱਕ ਪਾਸੇ ਕਈਆਂ ਦਾ ਮੰਨਣਾ ਹੈ ਕਿ ਬੁਨਿਆਦੀ ਢਾਂਚੇ, ਡਿਜੀਟਲ ਸਹੂਲਤਾਂ ਤੇ ਖਾਸ ਕਰਕੇ ਗ੍ਰੀਨ ਟੈਕਨੋਲੋਜੀ ਵਿੱਚ ਨਿਵੇਸ਼ ਭਵਿੱਖ ਵਿੱਚ ਆਪਣੇ ਆਪ ਨੂੰ ਸਹੀ ਸਾਬਿਤ ਕਰੇਗਾ।
ਜਿਵੇਂ EU ਦਾ ਰੀਆਰਮੀ ਯੂਰਪ ਪ੍ਰੋਗਰਾਮ। ਬਿਲਕੁਲ। ਉਹ ਨੈਟੋ ਦੇ ਰੱਖਿਆ ਟੀਚਿਆਂ ਲਈ 4 ਸਾਲਾਂ ਵਿੱਚ 800 ਬਿਲੀਅਨ ਯੂਰੋ ਤੱਕ ਖਰਚ ਕਰ ਰਿਹਾ ਹੈ। ਇਹ ਸਿਰਫ ਆਰਥਿਕਤਾ ਲਈ ਨਹੀਂ, ਸਗੋਂ ਬਦਲਦੇ ਭੂ ਰਾਜਨੀਤਿਕ ਮਾਹੌਲ ਵਿੱਚ ਸੁਰੱਖਿਆ ਲਈ ਵੀ ਜ਼ਰੂਰੀ ਹੈ।
ਠੀਕ ਹੈ।
ਇਸੇ ਤਰ੍ਹਾਂ ਸਾਊਦੀ ਅਰਬ ਤੇ UAE ਆਪਣੇ ਵਿਜ਼ਨ 2030 ਨਾਲ ਤੇਲ ਤੇ ਨਿਰਭਰਤਾ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਪਰ ਇਸ ਦੇ ਖਤਰੇ ਵੀ ਤਾਂ ਹੋਣਗੇ?
ਹਾਂਜੀ, ਬਿਲਕੁਲ, ਖਤਰੇ ਵੀ ਹਨ। ਜੇਕਰ ਇਹ ਪੈਸਾ ਸਹੀ ਥਾਂ ਤੇ ਨਾ ਲੱਗਿਆ ਜਾਂ ਇਸ ਨੂੰ ਸਹੀ ਢੰਗ ਨਾਲ ਪ੍ਰਬੰਧਿਤ ਨਾ ਕੀਤਾ ਗਿਆ, ਤਾਂ ਇਹ ਆਰਥਿਕਤਾ ਨੂੰ ਓਵਰਹੀਟ ਕਰ ਸਕਦਾ ਹੈ।
ਓਵਰਹੀਟ ਮਤਲਬ?
ਮਤਲਬ ਮੰਗ ਇੰਨੀ ਵੱਧ ਜਾਵੇਗੀ ਕਿ ਸਪਲਾਈ ਪਿੱਛੇ ਰਹਿ ਜਾਵੇਗੀ ਤੇ ਨਤੀਜਾ ਮਹਿੰਗਾਈ। ਇਹ ਇੱਕ ਅਜਿਹਾ ਜਾਲ ਹੈ ਜਿਸ ਤੋਂ ਬਚਣਾ ਸਰਕਾਰਾਂ ਲਈ ਸਭ ਤੋਂ ਵੱਡੀ ਚੁਣੌਤੀ ਹੋਵੇਗੀ।
ਤਾਂ ਇੱਕ ਪਾਸੇ AI ਤੇ ਸਰਕਾਰੀ ਪੈਸਾ ਆਰਥਿਕਤਾ ਨੂੰ ਰਫ਼ਤਾਰ ਦੇ ਰਹੇ ਨੇ, ਪਰ ਇਸ ਤਸਵੀਰ ਨੂੰ ਅਮਰੀਕਾ-ਚੀਨ ਵਪਾਰਿਕ ਤਣਾਅ ਹੋਰ ਵੀ ਗੁੰਝਲਦਾਰ ਬਣਾ ਰਿਹਾ ਹੈ।
ਹਾਂਜੀ, ਬਹੁਤ ਜ਼ਿਆਦਾ।
2025 ਵਿੱਚ ਅਮਰੀਕਾ ਨੇ ਚੀਨੀ ਦਰਾਮਦ ਤੇ ਜੋ ਨਵੇਂ ਟੈਰਿਫ ਲਗਾਏ ਤੇ $800 ਤੋਂ ਘੱਟ ਦੇ ਪਾਰਸਲਾਂ ਤੇ ਟੈਕਸ ਛੋਟ ਖਤਮ ਕੀਤੀ, ਉਸ ਦਾ ਅਸਲ ਵਿੱਚ ਜ਼ਮੀਨੀ ਪੱਧਰ ਤੇ ਕੀ ਅਸਰ ਹੋਇਆ?
ਉਸ ਦਾ ਅਸਰ ਦੇਖੋ, ਬਹੁਤ ਵੱਡਾ ਤੇ ਬਹੁਪਰਤੀ ਹੈ। ਸਭ ਤੋਂ ਪਹਿਲਾਂ ਗਲੋਬਲ ਸਪਲਾਈ ਚੇਨ ਵਿੱਚ ਇੱਕ ਭੂਚਾਲ ਆ ਗਿਆ।
ਮਤਲਬ ਕੰਪਨੀਆਂ ਨੂੰ ਰਾਤੋਂ ਰਾਤ ਆਪਣੇ ਸਪਲਾਇਰ ਬਦਲਨੇ ਪਏ?
ਹਾਂਜੀ, ਬਿਲਕੁਲ। ਤੇ ਇਸ ਦਾ ਸਿੱਧਾ ਅਸਰ ਚੀਨੀ ਈ-ਕਾਮਰਸ ਤੇ ਦਿਸਿਆ, ਜਿੱਥੇ 2024 ਵਿੱਚ ਅਮਰੀਕਾ ਚੀਨੀ ਈ-ਕਾਮਰਸ ਵਿਕਰੀ ਦਾ 28% ਹਿੱਸਾ ਸੀ, ਉੱਥੇ 2025 ਦੇ ਅੱਧ ਤੱਕ ਇਹ ਸਿਰਫ 24% ਰਹਿ ਗਿਆ।
4% ਦੀ ਗਿਰਾਵਟ, ਇਹ ਤਾਂ ਅਰਬਾਂ ਡਾਲਰ ਦਾ ਨੁਕਸਾਨ ਹੋਇਆ ਹੈ।
ਬਿਲਕੁਲ, ਅਰਬਾਂ ਡਾਲਰ ਦੇ ਵਪਾਰ ਦਾ ਨੁਕਸਾਨ।
ਪਰ ਕਹਿੰਦੇ ਨੇ ਕਿ ਜਦੋਂ ਇੱਕ ਦਰਵਾਜ਼ਾ ਬੰਦ ਹੁੰਦਾ ਹੈ ਤਾਂ ਦੂਜਾ ਖੁੱਲ੍ਹਦਾ ਹੈ। ਕਿਸੇ ਹੋਰ ਨੇ ਇਸ ਮੌਕੇ ਦਾ ਫਾਇਦਾ ਉਠਾਇਆ?
ਹਾਂ, ਯੂਰਪ ਨੇ ਇਸ ਖਾਲੀ ਥਾਂ ਨੂੰ ਭਰਨ ਦੀ ਕੋਸ਼ਿਸ਼ ਕੀਤੀ ਹੈ ਤੇ ਚੀਨੀ ਸਪਲਾਇਰਾਂ ਨਾਲ ਆਪਣਾ ਵਪਾਰ ਵਧਾਇਆ ਹੈ। ਪਰ ਇਸ ਪੂਰੀ ਖੇਡ ਦਾ ਸਭ ਤੋਂ ਦੁਖਦਾਈ ਪਹਿਲੂ ਇਹ ਹੈ ਕਿ ਇਸ ਦਾ ਸਭ ਤੋਂ ਵੱਧ ਨੁਕਸਾਨ ਛੋਟੇ ਤੇ ਦਰਮਿਆਨੇ ਕਾਰੋਬਾਰਾਂ, ਮਤਲਬ SMEs ਨੂੰ ਹੋਇਆ ਹੈ।
ਛੋਟੇ ਕਾਰੋਬਾਰਾਂ ਨੂੰ?
ਹਾਂਜੀ। ਖੋਜ ਦੱਸਦੀ ਹੈ ਕਿ ਖਪਤਕਾਰ ਇਲੈਕਟ੍ਰੋਨਿਕਸ, ਖਿਡੌਣਿਆਂ ਤੇ ਕੱਪੜਿਆਂ ਵਰਗੇ ਖੇਤਰਾਂ ਵਿੱਚ ਛੋਟੇ ਕਾਰੋਬਾਰਾਂ ਦੀ ਵਿਕਾਸ ਦਰ ਵੱਡੀਆਂ ਕੰਪਨੀਆਂ ਦੇ ਮੁਕਾਬਲੇ 20% ਅੰਕ ਪਿੱਛੇ ਰਹਿ ਗਈ।
20% ਅੰਕ, ਇਹ ਤਾਂ ਬਹੁਤ ਵੱਡਾ ਫਰਕ ਹੈ। ਅਜਿਹਾ ਕਿਉਂ?
ਦੇਖੋ, ਵੱਡੀਆਂ ਕੰਪਨੀਆਂ ਕੋਲ ਸਰੋਤ ਹੁੰਦੇ ਨੇ। ਉਹ ਆਪਣੀ ਸਪਲਾਈ ਚੇਨ ਨੂੰ ਵੀਅਤਨਾਮ ਜਾਂ ਮੈਕਸੀਕੋ ਵਰਗੇ ਦੇਸ਼ਾਂ ਵਿੱਚ ਤਬਦੀਲ ਕਰ ਸਕਦੀਆਂ ਨੇ ਜਾਂ ਫਿਰ ਵੱਡੀ ਮਾਤਰਾ ਵਿੱਚ ਸਾਮਾਨ ਪਹਿਲਾਂ ਤੋਂ ਖਰੀਦ ਕੇ ਰੱਖ ਸਕਦੀਆਂ ਨੇ।
ਤੇ ਛੋਟੇ ਕਾਰੋਬਾਰੀ ਕੋਲ ਇਹ ਲਚਕਤਾ ਨਹੀਂ ਹੁੰਦੀ?
ਬਿਲਕੁਲ ਨਹੀਂ, ਉਹ ਤਾਂ ਦਿਨ ਪ੍ਰਤੀ ਦਿਨ ਦੇ ਕੰਮਕਾਜ ਵਿੱਚ ਫਸਿਆ ਹੁੰਦਾ ਹੈ। ਪਰ ਇਸ ਹਨੇਰੇ ਵਿੱਚ ਇੱਕ ਉਮੀਦ ਦੀ ਕਿਰਨ ਵੀ ਹੈ, ਡਿਜੀਟਲ ਸਾਧਨ।
ਇਹ ਦਿਲਚਸਪ ਹੈ ਕਿ ਤਕਨਾਲੋਜੀ ਜੋ ਇੱਕ ਪਾਸੇ ਸਮੱਸਿਆਵਾਂ ਪੈਦਾ ਕਰ ਰਹੀ ਹੈ, ਉਹੀ ਦੂਜੇ ਪਾਸੇ ਹੱਲ ਵੀ ਦੇ ਰਹੀ ਹੈ।
ਕੁਝ ਹੱਦ ਤੱਕ ਹਾਂ। ਅਮਰੀਕਾ ਵਿੱਚ 2024 ਵਿੱਚ ਜਿਹੜੇ ਨਵੇਂ ਕਾਰੋਬਾਰ ਸ਼ੁਰੂ ਹੋਏ, ਉਹਨਾਂ ਵਿੱਚੋਂ 44% ਸਿਰਫ ਆਨਲਾਈਨ ਸਨ।
44%?
ਹਾਂਜੀ, ਇਹ ਇੱਕ ਇਨਕਲਾਬੀ ਬਦਲਾਅ ਹੈ। ਹਾਂਗਕਾਂਗ ਤੇ UAE ਵਰਗੀਆਂ ਥਾਵਾਂ ਤੇ ਵੀ ਈ-ਕਾਮਰਸ ਵਿੱਚ ਛੋਟੇ ਕਾਰੋਬਾਰਾਂ ਦੀ ਹਿੱਸੇਦਾਰੀ ਵਧੀ ਹੈ।
ਤਾਂ ਆਨਲਾਈਨ ਹੋਣ ਨਾਲ ਉਹ ਭੂਗੋਲਿਕ ਸੀਮਾਵਾਂ ਨੂੰ ਪਾਰ ਕਰ ਸਕਦੇ ਨੇ?
ਬਿਲਕੁਲ, ਸਿੱਧਾ ਗਾਹਕਾਂ ਤੱਕ ਪਹੁੰਚ ਸਕਦੇ ਨੇ, ਭਾਵੇਂ ਵਪਾਰਕ ਨੀਤੀਆਂ ਕਿੰਨੀਆਂ ਵੀ ਸਖਤ ਕਿਉਂ ਨਾ ਹੋਣ। ਇੱਕ ਤਰ੍ਹਾਂ ਨਾਲ ਬਚਾਅ ਦਾ ਇੱਕ ਨਵਾਂ ਰਸਤਾ ਹੈ।
ਇਹ ਸਭ ਗਲੋਬਲ ਪੱਧਰ ਤੇ ਤਾਂ ਠੀਕ ਹੈ, ਪਰ ਮੈਨੂੰ ਇਹ ਜਾਣਨ ਦੀ ਉਤਸੁਕਤਾ ਹੈ ਕਿ ਇਹ ਜ਼ਮੀਨੀ ਪੱਧਰ ਤੇ ਵੱਖਰ-ਵੱਖਰ ਦੇਸ਼ਾਂ ਲਈ ਕੀ ਮਾਇਨੇ ਰੱਖਦਾ ਹੈ। ਜੇ ਆਪਾਂ ਦੁਨੀਆ ਦੇ ਆਰਥਿਕ ਨਕਸ਼ੇ ਤੇ ਨਜ਼ਰ ਮਾਰੀਏ ਤਾਂ ਕੀ ਕਹਾਣੀ ਸਾਹਮਣੇ ਆਉਂਦੀ ਹੈ?
ਕਹਾਣੀ ਬਹੁਤ ਦਿਲਚਸਪ ਹੈ ਔਰ ਇਹ ਦੱਸਦੀ ਹੈ ਕਿ ਆਰਥਿਕ ਸ਼ਕਤੀ ਦਾ ਕੇਂਦਰ ਕਿਵੇਂ ਬਦਲ ਰਿਹਾ ਹੈ। ਇੱਕ ਪਾਸੇ ਅਮਰੀਕਾ ਹੈ, ਜੋ 0.2% ਦੀ ਮਜ਼ਬੂਤ ਰਫ਼ਤਾਰ ਨਾਲ ਅੱਗੇ ਵਧ ਰਿਹਾ ਹੈ।
ਪਰ ਮਹਿੰਗਾਈ ਦਾ ਡਰ ਵੀ ਹੈ ਉੱਥੇ।
ਹਾਂਜੀ, 2.9% ਦੀ ਮਹਿੰਗਾਈ ਦਾ ਡਰ ਵੀ ਬਣਿਆ ਹੋਇਆ ਹੈ। ਦੂਜੇ ਪਾਸੇ ਯੂਰੋਜ਼ੋਨ, ਖਾਸ ਕਰਕੇ ਜਰਮਨੀ, ਲੰਬੀ ਸੁਸਤੀ ਤੋਂ ਬਾਅਦ 1.2% ਦੀ ਦਰ ਨਾਲ ਮੁੜ ਪੈਰਾਂ ਤੇ ਖੜਾ ਹੋ ਰਿਹਾ ਹੈ।
ਤੇ ਕੈਨੇਡਾ ਤੇ ਯੂਕੇ ਥੋੜਾ ਪਿੱਛੇ ਨੇ।
ਹਾਂ, ਉਹ ਥੋੜੀ ਸੁਸਤੀ ਦਾ ਸਾਹਮਣਾ ਕਰ ਰਹੇ ਨੇ।
ਅਤੇ ਏਸ਼ੀਆ ਬਾਰੇ ਕੀ? ਖਾਸ ਕਰਕੇ ਚੀਨ ਅਤੇ ਭਾਰਤ, ਜਿਨ੍ਹਾਂ ਨੂੰ ਦੁਨੀਆ ਦੀਆਂ ਦੋ ਵੱਡੀਆਂ ਉੱਭਰਦੀਆਂ ਤਾਕਤਾਂ ਮੰਨਿਆ ਜਾਂਦਾ ਹੈ।
ਇੱਥੇ ਕਹਾਣੀ ਬਿਲਕੁਲ ਵੱਖਰੀ ਹੈ। ਚੀਨ ਦੀ ਵਿਕਾਸ ਦਰ ਥੋੜੀ ਹੌਲੀ ਹੋ ਕੇ 4.5% ਰਹਿਣ ਦਾ ਅਨੁਮਾਨ ਹੈ।
ਇਸ ਦਾ ਕੀ ਕਾਰਨ ਹੈ?
ਉਸ ਦਾ ਕਮਜ਼ੋਰ ਪ੍ਰਾਪਰਟੀ ਸੈਕਟਰ ਔਰ ਘਟਦੀ ਬਾਹਰੀ ਮੰਗ। ਚੀਨ ਹੁਣ ਆਪਣੇ ਅੰਦਰੂਨੀ ਮੁੱਦਿਆਂ ਨਾਲ ਜੂਝ ਰਿਹਾ ਹੈ।
ਤੇ ਭਾਰਤ?
ਪਰ ਦੂਜੇ ਪਾਸੇ ਭਾਰਤ ਦੀ ਕਹਾਣੀ ਸਭ ਤੋਂ ਵੱਖਰੀ ਹੈ। 6.6% ਦੀ GDP ਵਿਕਾਸ ਦਰ ਨਾਲ ਇਹ ਦੁਨੀਆ ਦੀ ਸਭ ਤੋਂ ਤੇਜ਼ ਰਫ਼ਤਾਰ ਵਾਲੀ ਵੱਡੀ ਅਰਥਵਿਵਸਥਾ ਬਣਿਆ ਹੋਇਆ ਹੈ।
6.6%, ਜਦੋਂ ਬਾਕੀ ਦੁਨੀਆ 1-2% ਤੇ ਸੰਘਰਸ਼ ਕਰ ਰਹੀ ਹੈ। ਵਾਹ! ਇਸ ਦੇ ਪਿੱਛੇ ਕੀ ਕਾਰਨ ਹਨ?
ਇਸ ਦੇ ਪਿੱਛੇ ਦੋ ਮੁੱਖ ਕਾਰਕ ਨੇ, ਡਿਜੀਟਾਈਜੇਸ਼ਨ ਤੇ ਅਨੁਕੂਲ ਜਨਸੰਖਿਆ।
ਮਤਲਬ ਨੌਜਵਾਨ ਆਬਾਦੀ?
ਹਾਂਜੀ, ਭਾਰਤ ਦੀ ਵੱਡੀ ਨੌਜਵਾਨ ਆਬਾਦੀ ਤੇ ਤਕਨਾਲੋਜੀ ਨੂੰ ਤੇਜ਼ੀ ਨਾਲ ਅਪਣਾਉਣ ਦੀ ਸਮਰੱਥਾ ਉਸ ਨੂੰ ਇੱਕ ਐਸੀ ਊਰਜਾ ਦੇ ਰਹੀ ਹੈ ਜੋ ਉਸ ਨੂੰ ਗਲੋਬਲ ਆਰਥਿਕ ਸੁਸਤੀ ਦੇ ਬਾਵਜੂਦ ਵੀ ਅੱਗੇ ਵਧਣ ਵਿੱਚ ਮਦਦ ਕਰ ਰਹੀ ਹੈ। ਇਹ ਦਰਸਾਉਂਦਾ ਹੈ ਕਿ 21ਵੀਂ ਸਦੀ ਵਿੱਚ ਆਰਥਿਕ ਸਫਲਤਾ ਦੇ ਨਿਯਮ ਬਦਲ ਰਹੇ ਨੇ।
ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਜੀ। ਤਾਂ ਅਸੀਂ ਇੱਕ ਐਸੀ ਦੁਨੀਆ ਦੀ ਤਸਵੀਰ ਬਣਾਈ ਹੈ ਜਿੱਥੇ ਤਕਨਾਲੋਜੀ ਤੇ ਆਰਥਿਕਤਾ ਅੱਗੇ ਵਧ ਰਹੀ ਹੈ, ਪਰ ਕੀ ਹੁੰਦਾ ਹੈ ਜਦੋਂ ਸਿਆਸੀ ਤਾਕਤ ਤੇ ਫੌਜੀ ਕਾਰਵਾਈ ਇਸ ਪੂਰੀ ਤਸਵੀਰ ਨੂੰ ਇੱਕ ਝਟਕੇ ਵਿੱਚ ਪਾੜ ਦਿੰਦੀ ਹੈ?
ਇਸ ਦਾ ਸਭ ਤੋਂ ਵੱਡਾ ਤੇ ਹੈਰਾਨ ਕਰਨ ਵਾਲਾ ਉਦਾਹਰਣ ਸਾਨੂੰ ਹੁਣੇ-ਹੁਣੇ ਵੈਨੇਜ਼ੁਏਲਾ ਵਿੱਚ ਦੇਖਣ ਨੂੰ ਮਿਲਿਆ ਹੈ।
ਇਹ ਇੱਕ ਐਸੀ ਘਟਨਾ ਹੈ ਜਿਸ ਨੇ ਮਤਲਬ ਅੰਤਰਰਾਸ਼ਟਰੀ ਸੰਬੰਧਾਂ ਦੇ ਸਾਰੇ ਨਿਯਮਾਂ ਨੂੰ ਤੋੜ ਦਿੱਤਾ ਹੈ। ਬਿਲਕੁਲ।
ਅਮਰੀਕੀ ਫੌਜਾਂ ਦੁਆਰਾ ਵੈਨੇਜ਼ੁਏਲਾ ਦੇ ਰਾਸ਼ਟਰਪਤੀ ਨਿਕੋਲਸ ਮਦੂਰੋ ਤੇ ਉਹਨਾਂ ਦੀ ਪਤਨੀ ਨੂੰ ਹਿਰਾਸਤ ਵਿੱਚ ਲੈਣਾ ਤੇ ਫਿਰ ਨਸ਼ਾ ਅੱਤਵਾਦ ਦੇ ਦੋਸ਼ਾਂ ਤਹਿਤ ਮੁਕੱਦਮੇ ਲਈ ਨਿਊਯਾਰਕ ਲੈ ਜਾਣਾ।
ਇਹ ਸਿਰਫ ਇੱਕ ਖਬਰ ਨਹੀਂ, ਇਹ ਇੱਕ ਭੂ ਰਾਜਨੀਤਿਕ ਭੂਚਾਲ ਹੈ।
ਸਹੀ ਕਿਹਾ।
ਇੱਕ ਦੇਸ਼ ਦੇ ਮੌਜੂਦਾ ਰਾਸ਼ਟਰਪਤੀ ਨੂੰ ਦੂਜੇ ਦੇਸ਼ ਦੀ ਫੌਜ ਦੁਆਰਾ ਗ੍ਰਿਫਤਾਰ ਕਰਨਾ, ਇਹ ਤਾਂ ਕਿਸੇ ਫਿਲਮ ਦੀ ਕਹਾਣੀ ਵਰਗਾ ਲੱਗਦਾ ਹੈ।
ਹਾਂਜੀ।
ਤੇ ਇਸ ਤੋਂ ਵੀ ਵੱਧ ਹੈਰਾਨੀ ਵਾਲੀ ਗੱਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਬਿਆਨ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਅਮਰੀਕਾ ਉਦੋਂ ਤੱਕ ਵੈਨੇਜ਼ੁਏਲਾ ਨੂੰ ਚਲਾਏਗਾ ਜਦੋਂ ਤੱਕ ਸਥਿਤੀ ਠੀਕ ਨਹੀਂ ਹੋ ਜਾਂਦੀ। ਇਸ ਦਾ ਕੀ ਮਤਲਬ ਹੈ?
ਦੇਖੋ, ਇਸ ਦਾ ਮਤਲਬ ਹੈ ਕਿ ਅਸੀਂ ਅੰਤਰਰਾਸ਼ਟਰੀ ਕਾਨੂੰਨ ਤੇ ਪ੍ਰਭੂਸੱਤਾ ਦੇ ਸਿਧਾਂਤਾਂ ਦੇ ਇੱਕ ਬਹੁਤ ਹੀ ਖਤਰਨਾਕ ਦੌਰ ਵਿੱਚ ਦਾਖਲ ਹੋ ਰਹੇ ਹਾਂ। ਇਹ ਬਿਆਨ ਇੱਕ ਦੇਸ਼ ਦੀ ਅੰਦਰੂਨੀ ਰਾਜਨੀਤੀ ਵਿੱਚ ਸਿੱਧੇ ਦਖਲ ਦੀ ਇੱਕ ਖੁੱਲ੍ਹੀ ਘੋਸ਼ਣਾ ਹੈ।
ਤੇ ਉਹਨਾਂ ਨੇ ਧਮਕੀ ਵੀ ਦਿੱਤੀ ਹੈ।
ਹਾਂ, ਟਰੰਪ ਨੇ ਅੱਗੇ ਇਹ ਧਮਕੀ ਵੀ ਦਿੱਤੀ ਹੈ ਕਿ ਜੇਕਰ ਵੈਨੇਜ਼ੁਏਲਾ ਦੀ ਨਵੀਂ ਲੀਡਰਸ਼ਿਪ, ਜਿਸ ਦੀ ਅਗਵਾਈ ਹੁਣ ਕਾਰਜਕਾਰੀ ਰਾਸ਼ਟਰਪਤੀ ਡੇਲਸੀ ਰੋਡਰੀਗਸ ਕਰ ਰਹੀ ਹੈ, ਸਹਿਯੋਗ ਨਹੀਂ ਕਰਦੀ, ਤਾਂ ਦੂਜਾ ਹਮਲਾ ਵੀ ਹੋ ਸਕਦਾ ਹੈ।
ਤਾਂ ਇਹ ਸਿਰਫ ਇੱਕ ਦੇਸ਼ ਲਈ ਨਹੀਂ, ਪੂਰੇ ਲਾਤੀਨੀ ਅਮਰੀਕਾ ਲਈ ਇੱਕ ਚੇਤਾਵਨੀ ਹੈ।
ਬਿਲਕੁਲ।
ਅਤੇ ਦੁਨੀਆ ਨੇ ਇਸ ਤੇ ਕੀ ਪ੍ਰਤੀਕਿਰਿਆ ਦਿੱਤੀ ਹੈ? ਕਿ ਬਾਕੀ ਦੇਸ਼ ਚੁੱਪਚਾਪ ਦੇਖ ਰਹੇ ਨੇ?
ਨਹੀਂ, ਪ੍ਰਤੀਕਿਰਿਆ ਬਹੁਤ ਤਿੱਖੀ ਤੇ ਵੰਡੀ ਹੋਈ ਹੈ ਤੇ ਇਹ ਆਪਣੇ ਆਪ 'ਚ ਕਹਾਣੀ ਦੱਸਦੀ ਹੈ। ਸਪੇਨ, ਬ੍ਰਾਜ਼ੀਲ, ਚਿਲੀ, ਕੋਲੰਬੀਆ ਤੇ ਮੈਕਸੀਕੋ ਵਰਗੇ ਖੇਤਰੀ ਦੇਸ਼ਾਂ ਨੇ ਇਸ ਨੂੰ ਖੇਤਰੀ ਸ਼ਾਂਤੀ ਲਈ ਬਹੁਤ ਖਤਰਨਾਕ ਮਿਸਾਲ ਕਿਹਾ ਹੈ।
ਮਤਲਬ ਉਹ ਡਰੇ ਹੋਏ ਨੇ।
ਹਾਂ, ਉਹ ਡਰੇ ਹੋਏ ਹਨ ਕਿ ਜੇਕਰ ਅੱਜ ਵੈਨੇਜ਼ੁਏਲਾ ਨਾਲ ਅਜਿਹਾ ਹੋ ਸਕਦਾ ਹੈ, ਤਾਂ ਕੱਲ੍ਹ ਉਹਨਾਂ ਦੀ ਵਾਰੀ ਵੀ ਆ ਸਕਦੀ ਹੈ। ਉੱਤਰੀ ਕੋਰੀਆ ਨੇ ਇਸ ਨੂੰ ਪ੍ਰਭੂਸੱਤਾ ਦੀ ਗੰਭੀਰ ਉਲੰਘਣਾ ਕਿਹਾ ਹੈ, ਜੋ ਉਸ ਦੇ ਆਪਣੇ ਡਰ ਨੂੰ ਦਰਸਾਉਂਦਾ ਹੈ।
ਪਰ ਕੀ ਸਾਰੇ ਦੇਸ਼ ਇਸ ਦੀ ਨਿੰਦਾ ਕਰ ਰਹੇ ਨੇ?
ਨਹੀਂ, ਤੇ ਇਹੀ ਗੱਲ ਇਸ ਨੂੰ ਹੋਰ ਵੀ ਗੁੰਝਲਦਾਰ ਬਣਾਉਂਦੀ ਹੈ। ਸਵਿਟਜ਼ਰਲੈਂਡ ਨੇ ਇੱਕ ਵੱਖਰਾ ਰਸਤਾ ਅਪਣਾਇਆ ਹੈ। ਉਹਨਾਂ ਨੇ ਮਾਦੁਰੋ ਤੇ ਉਸ ਦੇ ਸਹਿਯੋਗੀਆਂ ਦੀਆਂ ਸਾਰੀਆਂ ਜਾਇਦਾਦਾਂ ਫ੍ਰੀਜ਼ ਕਰ ਦਿੱਤੀਆਂ ਹਨ।
ਤੇ ਬ੍ਰਿਟਨ?
ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਬ੍ਰਿਟਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਇਸ ਕਾਰਵਾਈ ਦੀ ਨਿੰਦਾ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਇਹ ਚੁੱਪ ਮਤਲਬ ਪੱਛਮੀ ਦੇਸ਼ਾਂ ਵਿਚਕਾਰ ਵਧ ਰਹੀ ਦਰਾੜ ਨੂੰ ਦਰਸਾਉਂਦੀ ਹੈ। ਇਸ ਮਾਮਲੇ ਵਿੱਚ ਕੋਈ ਇਕਜੁੱਟ ਪੱਛਮੀ ਮੋਰਚਾ ਨਹੀਂ ਹੈ।
ਤੇ ਇਸ ਪੂਰੀ ਸਿਆਸੀ ਖੇਡ ਵਿੱਚ ਮਨੁੱਖੀ ਨੁਕਸਾਨ ਵੀ ਹੋਇਆ ਹੈ। ਕਿਊਬਾ ਸਰਕਾਰ ਦਾ ਦਾਅਵਾ ਹੈ ਕਿ ਉਹਨਾਂ ਦੇ 32 ਨਾਗਰਿਕ ਮਾਰੇ ਗਏ ਨੇ।
ਬਿਲਕੁਲ, ਇਹ ਘਟਨਾ ਸਿਰਫ ਅਖਬਾਰਾਂ ਦੀਆਂ ਸੁਰਖੀਆਂ ਤੱਕ ਸੀਮਿਤ ਨਹੀਂ ਹੈ, ਇਸ ਦਾ ਅਸਲ ਮਨੁੱਖੀ ਮੁੱਲ ਵੀ ਹੈ। ਇਹ ਆਉਣ ਵਾਲੇ ਸਮੇਂ ਵਿੱਚ ਅਮਰੀਕਾ-ਕਿਊਬਾ ਸਬੰਧਾਂ ਤੇ ਪੂਰੇ ਖੇਤਰ ਦੀ ਰਾਜਨੀਤੀ ਤੇ ਗਹਿਰਾ ਅਸਰ ਪਾਵੇਗੀ।
ਇਹ ਇੱਕ ਅਜਿਹਾ ਜ਼ਖਮ ਹੈ ਜੋ ਛੇਤੀ ਨਹੀਂ ਭਰੇਗਾ।
ਸਹੀ ਗੱਲ ਹੈ।
ਇਸ ਤਰ੍ਹਾਂ ਦੀ ਇੱਕ ਪਾਸੜ ਫੌਜੀ ਕਾਰਵਾਈ ਲਾਜ਼ਮੀ ਤੌਰ ਤੇ ਸੰਯੁਕਤ ਰਾਸ਼ਟਰ ਵਰਗੀਆਂ ਗਲੋਬਲ ਸੰਸਥਾਵਾਂ ਦੀ ਭੂਮਿਕਾ ਤੇ ਸਵਾਲ ਖੜ੍ਹੇ ਕਰਦੀ ਹੈ। ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਸੰਯੁਕਤ ਰਾਸ਼ਟਰ ਸੁਰੱਖਿਆ ਪਰਿਸ਼ਦ ਕਿੱਥੇ ਹੁੰਦੀ ਹੈ?
ਇਹੀ ਤਾਂ ਅੱਜ ਦੇ ਦੌਰ ਦੀ ਸਭ ਤੋਂ ਵੱਡੀ ਤਰਾਸਦੀ ਹੈ।
ਸਿਧਾਂਤਿਕ ਤੌਰ ਤੇ ਸੁਰੱਖਿਆ ਪ੍ਰੀਸ਼ਦ ਨੂੰ ਅਜਿਹੇ ਸੰਕਟਾਂ ਨੂੰ ਰੋਕਣਾ ਚਾਹੀਦਾ ਹੈ। ਇਸ ਮਹੀਨੇ ਜਨਵਰੀ ਵਿੱਚ ਸੋਮਾਲੀਆ ਇਸ ਦੀ ਪ੍ਰਧਾਨਗੀ ਕਰ ਰਿਹਾ ਹੈ ਤੇ ਏਜੰਡੇ ਤੇ ਯਮਨ, ਸੀਰੀਆ, ਹੈਤੀ, ਫਲਸਤੀਨ ਸਾਰੇ ਗੰਭੀਰ ਮੁੱਦੇ ਨੇ।
ਪਰ ਅਸਲੀਅਤ ਵਿੱਚ ਅਜਿਹਾ ਹੋ ਨਹੀਂ ਰਿਹਾ।
ਨਹੀਂ, ਅਸਲੀਅਤ ਬਹੁਤ ਨਿਰਾਸ਼ਾਜਨਕ ਹੈ।
ਉਹ ਕਿਵੇਂ?
ਇੱਕ ਚਿੰਤਾਜਨਕ ਤੱਥ ਇਹ ਹੈ ਕਿ 2025 ਵਿੱਚ ਸੁਰੱਖਿਆ ਪ੍ਰੀਸ਼ਦ ਨੇ ਸਿਰਫ 44 ਮਤੇ ਪਾਸ ਕੀਤੇ।
ਸਿਰਫ 44?
ਹਾਂਜੀ, ਇਹ 1991 ਤੋਂ ਬਾਅਦ ਸਭ ਤੋਂ ਘੱਟ ਗਿਣਤੀ ਹੈ। ਇਹ ਅੰਕੜਾ ਸਿੱਧੇ ਤੌਰ ਤੇ ਦੱਸਦਾ ਹੈ ਕਿ ਵੱਡੀਆਂ ਸ਼ਕਤੀਆਂ ਅਮਰੀਕਾ, ਚੀਨ, ਰੂਸ ਵਿੱਚ ਮਤਭੇਦ ਇੰਨੇ ਡੂੰਘੇ ਹੋ ਗਏ ਹਨ ਕਿ ਉਹ ਕਿਸੇ ਵੀ ਮੁੱਦੇ ਤੇ ਸਹਿਮਤ ਨਹੀਂ ਹੋ ਪਾ ਰਹੇ।
ਤਾਂ ਜਦੋਂ ਵੱਡੀਆਂ ਤਾਕਤਾਂ ਆਪਸ ਵਿੱਚ ਲੜ ਰਹੀਆਂ ਹੋਣ,
ਤਾਂ ਸੰਯੁਕਤ ਰਾਸ਼ਟਰ ਵਰਗੀ ਸੰਸਥਾ ਲਾਚਾਰ ਤੇ ਬੇਅਸਰ ਹੋ ਜਾਂਦੀ ਹੈ। ਇਹ ਇੱਕ ਲਕਵਾਗ੍ਰਸਤ ਸੰਸਥਾ ਬਣ ਕੇ ਰਹਿ ਗਈ ਹੈ।
ਤਾਂ ਇਸ ਦਾ ਮਤਲਬ ਹੈ ਕਿ ਸੀਰੀਆ ਤੇ ਯਮਨ ਵਰਗੇ ਸੰਕਟਾਂ ਵਿੱਚ ਫਸੇ ਲੋਕਾਂ ਨੂੰ ਕੋਈ ਰਾਹਤ ਮਿਲਣ ਦੀ ਉਮੀਦ ਨਹੀਂ ਹੈ?
ਬਹੁਤ ਘੱਟ। ਸੀਰੀਆ ਵਿੱਚ ਅਸਦ ਸ਼ਾਸਨ ਦੇ ਖਾਤਮੇ ਨੂੰ ਇੱਕ ਸਾਲ ਹੋ ਗਿਆ ਹੈ, ਪਰ ਅੰਦਰੂਨੀ ਸੁਰੱਖਿਆ ਤੇ ਇਜ਼ਰਾਈਲੀ ਫੌਜੀ ਕਾਰਵਾਈਆਂ ਨਾਲ ਜੂਝ ਰਹੀ ਹੈ। ਉਸ ਨੂੰ ਸਥਿਰਤਾ ਲਈ ਅੰਤਰਰਾਸ਼ਟਰੀ ਸਮਰਥਨ ਦੀ ਲੋੜ ਹੈ, ਪਰ ਸੁਰੱਖਿਆ ਪ੍ਰੀਸ਼ਦ ਵੰਡੀ ਹੋਈ ਹੈ।
ਤੇ ਯਮਨ ਵਿੱਚ?
ਯਮਨ ਵਿੱਚ ਘਰੇਲੂ ਯੁੱਧ ਦੇ ਮੁੜ ਭੜਕਣ ਦਾ ਖਤਰਾ ਵੱਧ ਗਿਆ ਹੈ, ਕਿਉਂਕਿ ਦੱਖਣੀ ਵੱਖਵਾਦੀਆਂ ਨੇ ਆਪਣਾ ਪ੍ਰਭਾਵ ਵਧਾ ਲਿਆ ਹੈ। ਇਹ ਸਾਰੀਆਂ ਘਟਨਾਵਾਂ ਮਤਲਬ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ।
ਤੇ ਇਹ ਉਸ ਵੱਡੀ ਕਹਾਣੀ ਦਾ ਹਿੱਸਾ ਹਨ ਜਿਸ ਬਾਰੇ ਅਸੀਂ ਗੱਲ ਕਰ ਰਹੇ ਹਾਂ, ਇੱਕ ਐਜੀ ਦੁਨੀਆ ਜੋ ਜੁੜਨ ਦੀ ਬਜਾਏ ਟੁੱਟ ਰਹੀ ਹੈ।
ਬਿਲਕੁਲ।
ਇਹ ਸੱਚਮੁੱਚ ਇੱਕ ਗੰਭੀਰ ਤਸਵੀਰ ਹੈ। ਇੱਕ ਪਾਸੇ ਅਸੀਂ AI ਨਾਲ ਇੱਕ ਦੂਜੇ ਦੇ ਨੇੜੇ ਆ ਰਹੇ ਹਾਂ, ਪਰ ਦੂਜੇ ਪਾਸੇ ਸਾਡੀਆਂ ਸਿਆਸੀ ਵੰਡੀਆਂ ਸਾਨੂੰ ਹੋਰ ਦੂਰ ਕਰ ਰਹੀਆਂ ਨੇ। ਇਹ ਸਨ ਦੁਨੀਆ ਦੇ ਕੁਝ ਵੱਡੇ ਮੁੱਦੇ ਜਿਨ੍ਹਾਂ ਦਾ ਅਸੀਂ ਡੂੰਘਾਈ ਨਾਲ ਵਿਸ਼ਲੇਸ਼ਣ ਕੀਤਾ। ਅਸੀਂ ਤੁਹਾਡੇ ਲਈ ਅਜਿਹੀ ਜਾਣਕਾਰੀ ਲਿਆਉਂਦੇ ਰਹਾਂਗੇ, ਪਰ ਜਾਣ ਤੋਂ ਪਹਿਲਾਂ ਇੱਕ ਅੰਤਿਮ ਵਿਚਾਰ ਛੱਡ ਕੇ ਜਾਣਾ ਚਾਹੁੰਦੀ ਹਾਂ।
ਜ਼ਰੂਰ।
ਅਸੀਂ ਦੇਖਿਆ ਹੈ ਕਿ ਟੈਕਨੋਲੋਜੀ ਤੇ ਆਰਥਿਕਤਾ ਸਾਨੂੰ ਅੱਗੇ ਵਧਣ ਦਾ ਰਸਤਾ ਦਿਖਾ ਰਹੇ ਨੇ, ਜਦੋਂ ਕਿ ਰਾਜਨੀਤਿਕ ਟਕਰਾਅ ਸਾਨੂੰ ਪਿੱਛੇ ਖਿੱਚ ਰਿਹਾ ਹੈ। ਅਸਲ ਸਵਾਲ ਇਹ ਹੈ ਕਿ 2026 ਵਿੱਚ ਇਨ੍ਹਾਂ ਦੋਹਾਂ ਤਾਕਤਾਂ ਵਿੱਚੋਂ ਕਿਸ ਦਾ ਪਲੜਾ ਭਾਰੀ ਰਹੇਗਾ?
ਸਹੀ ਸਵਾਲ ਹੈ।
ਕੀ ਆਰਥਿਕ ਤਰੱਕੀ ਸਿਆਸੀ ਟਕਰਾਅ ਤੇ ਭਾਰੂ ਪਵੇਗੀ ਜਾਂ ਫਿਰ ਭੂ ਰਾਜਨੀਤੀ ਸਾਡੇ ਵਿਕਾਸ ਦੇ ਸੁਪਨਿਆਂ ਨੂੰ ਪਟਰੀ ਤੋਂ ਉਤਾਰ ਦੇਵੇਗੀ? ਇਸ ਸਵਾਲ ਦਾ ਜਵਾਬ ਹੀ ਸਾਡੇ ਆਉਣ ਵਾਲੇ ਕੱਲ੍ਹ ਦੀ ਦਿਸ਼ਾ ਤੈਅ ਕਰੇਗਾ।
ਹੋਰ ਖਬਰਾਂ ਅਤੇ ਵਿਸ਼ਲੇਸ਼ਣ ਲਈ ਇਸ ਵੀਡੀਓ ਨੂੰ ਲਾਈਕ ਕਰੋ ਅਤੇ Jugnu Talks ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।